ਨਸ਼ਾ ਮੁਕਤ punjab ਕਰੋ, ਨਸ਼ਾ ਮੁਕਤ punjab ਕਰੋ। ਮਹਿਲਾਵਾਂ ਨਾਲ ਕੀਤਾ ਵਾਅਦਾ ਪੂਰਾ ਕਰੋ, ਪੂਰਾ ਕਰੋ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। punjab ਸਰਕਾਰ ਮੁਰਦਾਬਾਦ, punjab ਸਰਕਾਰ ਮੁਰਦਾਬਾਦ।
ਮੇਰਾ ਨਾਮ ਮੋਨਿਕਾ ਕੱਕੜ।
ਮੋਨਿਕਾ ਜੀ, ਦੱਸੋ ਜਿਹੜਾ ਅੱਜ ਤੁਹਾਡਾ ਪ੍ਰੋਗਰਾਮ ਸੀਗਾ।
ਜਿਹੜਾ ਅੱਜ ਦਾ ਪ੍ਰੋਗਰਾਮ ਹੈ ਸੀ, ਇਹ punjab ਵੱਲੋਂ ਸ਼੍ਰੀਮਤੀ ਜੈਇੰਦਰ ਕੌਰ ਜੀ ਦੀ ਰਹਿਨੁਮਾਈ ਦੇ ਨੀਚੇ ਅੱਜ ਅਸੀਂ ਜ਼ਿਲ੍ਹਾ ਪੱਧਰ ਦੇ ਉੱਪਰ punjab ਸਰਕਾਰ ਦੇ ਖਿਲਾਫ ਜਿਹੜੀਆਂ ਭੈਣਾਂ ਨੂੰ ਇੱਕ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਦਿੱਤਾ ਗਿਆ ਸੀ, ਉਹਦੇ ਲਈ ਇਹ ਮਹਿਲਾ ਮੋਰਚੇ ਵੱਲੋਂ ਇੱਕ ਧਰਨਾ ਸੀ।
ਹੂੰ ਹੂੰ ਤੇ ਕੀ ਸ-
ਤਾਂ ਅਸੀਂ ਇਸ ਧਰਨੇ ਦੇ ਥਰੂ ਸੰਦੇਸ਼ ਦੇਣਾ ਚਾਹੁੰਦੇ ਸੀ ਕਿ ਦੋ ਹਜ਼ਾਰ ਬਾਈ ਤੋਂ ਬਾਅਦ ਅੱਜ ਦੋ ਹਜ਼ਾਰ ਚੌਵੀ ਹੋ ਗਿਆ, ਦੋ ਸਾਲ ਹੋ ਚੁੱਕੇ ਨੇ ਤੇ ਜਿਹੜਾ ਕਿ Nari Shakti ਦੇ ਨਾਲ ਇੱਕ ਧੋਖਾ ਕੀਤਾ ਜਾ ਰਿਹਾ bhagwant mann ਸਰਕਾਰ ਦੇ ਵੱਲੋਂ, ਜਿਨ੍ਹਾਂ ਨੂੰ ਝੂਠ ਬੋਲ ਕੇ ਲਾਰਾ ਲਗਾ ਕੇ ਉਹਨਾਂ ਤੋਂ ਵੋਟਾਂ ਲਈਆਂ ਗਈਆਂ, ਪਰ ਉਹ ਵਾਅਦਾ ਅੱਜ ਤੱਕ ਪੂਰਾ ਨਹੀਂ ਕੀਤਾ ਗਿਆ।
ਹੂੰ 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 ਹੂੰ
ਸਾਡਾ ਇਸ 'ਚ ਮਕਸਦ ਸੀ ਕਿ ਅੱਜ ਅਸੀਂ ਇਹ ਛੋਟੇ-ਛੋਟੇ ਧਰਨੇ ਸ਼ਹਿਰਾਂ ਦੇ ਵਿੱਚ ਲਗਾਏ ਨੇ, ਪਰ ਜੇ ਇਹ ਇੱਕ ਹਜ਼ਾਰ ਰੁਪਇਆ ਭੈਣਾਂ ਦੇ ਖਾਤੇ ਵਿੱਚ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਦਾ ਸਾਰਾ ਨਾ ਪਾਇਆ ਗਿਆ, ਤਾਂ ਅਸੀਂ ਇਸ ਧਰਨੇ ਨੂੰ ਵੱਡਾ ਰੂਪ ਕਰਕੇ ਅਸੀਂ ਇਹਨੂੰ ਸੂਬਾ ਪੱਧਰੀ ਤੱਕ ਵੀ ਲੈ ਕੇ ਜਾਵਾਂਗੇ।
ਹੂੰ ਤੇ ਜਿਹੜੀ ਇਹ punjab
ਲਾਅ ਐਂਡ ਆਰਡਰ ਤਾਂ ਜੀ punjab ਸਰਕਾਰ ਦੇ ਵਿੱਚ ਹੁਣ ਕਿਤੇ ਰਹਿ ਹੀ ਨਹੀਂ ਗਿਆ।
ਹੂੰ
ਪਤਾ ਹੀ ਨਹੀਂ ਲੱਗਦਾ ਕਿ ਤੁਰੇ ਜਾਂਦੇ ਨੂੰ ਕਦੋਂ ਕੋਈ ਗੋਲੀ ਮਾਰ ਜਾਂਦਾ, ਕਦੋਂ ਕਿਤੇ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਕਿੱਥੇ ਲੁੱਟ ਖੋਹ, ਕਿੱਥੇ ਉਹ ਤੁਰੇ ਜਾਂਦੇ ਦੁਕਾਨ ਤੇ ਬੈਠੇ ਦੁਕਾਨਦਾਰਾਂ ਨਾਲ ਵੀ ਇਹ ਹੋ ਜਾਂਦਾ ਹੈ ਕਿ ਚੋਰੀ ਠੱਗੀ, ਸਾਰਾ ਲਾਅ ਐਂਡ ਆਰਡਰ ਤਾਂ ਬਿਲਕੁਲ ਇੱਕ ਤਰ੍ਹਾਂ ਨਾਲ bhagwant mann ਦੀ ਸਰਕਾਰ ਆਉਣ ਤੋਂ ਬਾਅਦ ਖਤਮ ਹੋ ਚੁੱਕਿਆ ਔਰ ਅਸੀਂ ਉਹਨੂੰ ਜ਼ੋਰ ਦੇ ਕੇ ਵੀ ਕਿਤੇ ਲਾਗੂ ਨਹੀਂ ਕਰਵਾ ਪਾ ਰਹੇ।
ਹੂੰ ਹਾਂ ਹਾਂ ਤੇ ਕਿਉਂ ਇਸ ਤੋਂ ਪਹਿਲਾਂ ਤੁਸੀਂ ਇਹ ਮੁੱਦਾ ਹਾਈ
ਕਿਸ ਚੀਜ਼ ਦਾ ਆਰਡਰ ਦਾ?
ਜਿਹੜਾ ਹਮਾਰਾ punjab ਦਾ ਕਾਫੀ
ਹਾਂਜੀ, ਆਰਡਰ ਦਾ ਮੁੱਦਾ ਲਗਾਤਾਰ ਜੀ ਸਾਡੀ ਜਿਹੜੀ ਭਾਜਪਾ ਸਰਕਾਰਾਂ ਨੂੰ ਲਗਾਤਾਰ ਚੁੱਕਦੀ ਆ ਰਹੀ ਹੈ, ਪਰ ਜਿਹੜੀ ਇਹ bhagwant mann ਸਰਕਾਰ ਹੈ, ਇਹਨਾਂ ਤੇ ਕੋਈ ਅਸਰ ਹੀ ਨਹੀਂ ਹੋ ਰਿਹਾ ਇਸ ਚੀਜ਼ ਦਾ।
ਹੂੰ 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 ਤੇ ਇਹਦੇ ਖਿਲਾਫ ਵੀ ਕੁਝ ਬੈਠ
ਫਿਲਹਾਲ ਤਾਂ ਅੱਜ ਜਿਹੜਾ ਹੈ, ਪਹਿਲਾਂ ਸਾਡਾ ਜਿਹੜਾ ਅੱਜ ਧਰਨਾ ਸੀ, ਵੈਸੇ ਜਿਹੜਾ ਹੈਗਾ ਸੀ ਅੱਜ ਤੀਹ ਜਨਵਰੀ ਦਾ ਧਰਨਾ, ਇਹ ਬੀ ਪੀ ਐਲ ਕਾਰਡ ਦੇ ਦੁਆਰਾ ਸੀ ਸੂਬਾ ਪੱਧਰੀ, ਜਿਹੜਾ ਕਿ ਅਸੀਂ ਇਹਨਾਂ ਨੂੰ ਅਠਾਰਾਂ ਤਰੀਕ ਨੂੰ ਅਲਟੀਮੇਟਮ ਦਿੱਤਾ ਸੀ, ਜਿਸ ਤੋਂ ਬਾਅਦ ਇਹਨਾਂ ਨੇ ਛੱਬੀ ਤਰੀਕ ਨੂੰ ਹੀ ਇਹ ਅਨਾਉਂਸ ਕਰਤਾ ਜੀ ਬੀ ਪੀ ਐਲ ਜਿਹੜੇ ਕਾਰਡ ਜਿਹੜੇ ਕੱਟੇ ਗਏ ਨੇ ਉਹ ਦੁਬਾਰਾ ਬਹਾਲ ਕੀਤੇ ਜਾ ਰਹੇ ਨੇ।
ਹੂੰ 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 ਹੂੰ
ਤੇ ਹੁਣ ਅਸੀਂ ਇਹੀ ਚਾਹੁੰਦੇ ਹਾਂ ਕਿ ਜਿਹੜੇ ਇਹ ਇੱਕ ਹਜ਼ਾਰ ਰੁਪਇਆ ਇਹ ਵੀ ਭੈਣਾਂ ਦੇ ਖਾਤੇ 'ਚ ਜਲਦੀ ਤੋਂ ਜਲਦੀ ਆਵੇ। ਤੇ ਇਸ ਕਰਕੇ ਅਸੀਂ ਅੱਜ ਦਾ ਜਿਹੜਾ ਮੇਨ ਮਕਸਦ ਸੀ, ਅੱਜ ਦਾ ਮੇਨ ਮਕਸਦ ਤਾਂ ਇੱਕ ਹਜ਼ਾਰ ਰੁਪਏ ਵਾਲਾ ਹੀ ਸੀ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਇਹ ਲਾਅ ਐਂਡ ਆਰਡਰ ਹੈ, ਇਹਦੇ ਤੇ ਵੀ ਅਸੀਂ ਜ਼ਰੂਰ ਗੌਰ ਕਰਾਂਗੇ ਤੇ ਇਹਦੇ ਖਿਲਾਫ ਵੀ ਅਸੀਂ punjab ਪੱਧਰ ਦੇ ਉੱਪਰ ਜੋ ਵੀ ਹੋ ਸਕੇਗਾ ਜ਼ਰੂਰ ਕਰਾਂਗੇ, ਧਰਨੇ ਵੀ ਦੇਵਾਂਗੇ ਤੇ ਬਾਕੀ ਜਿਵੇਂ ਸਾਡੀ ਹਾਈ ਕਮਾਂਡ ਸਾਨੂੰ ਕਹੇਗੀ ਉਹਦੇ ਮੁਤਾਬਕ ਅਸੀਂ ਕੰਮ ਕਰਾਂਗੇ।
ਓਕੇ ਓਕੇ।
ਅੱਜ ਅਸੀਂ punjab ਮਹਿਲਾ ਮੋਰਚਾ ਦੀਆਂ ਡਿਸਟ੍ਰਿਕਟ ਰੋਪੜ ਦੀਆਂ ਮਹਿਲਾਵਾਂ ਇਕੱਠੀਆਂ ਹੋਈਆਂ, ਕਿਉਂਕਿ ਸਾਰੇ ਹੀ punjab ਦੇ ਵਿੱਚ ਅੱਜ ਇਹ ਪ੍ਰੋਗਰਾਮ ਹੈ। ਇਹ ਪ੍ਰੋਗਰਾਮ ਜੋ aap ਸਰਕਾਰ ਨੇ, ਮਾਨ ਸਰਕਾਰ ਨੇ ਮਹਿਲਾਵਾਂ ਨਾਲ ਵਾਅਦਾ ਕੀਤਾ ਸੀ, ਇੱਕ ਹਜ਼ਾਰ ਰੁਪਇਆ ਅਸੀਂ ਘਰ ਪ੍ਰਤੀ ਹਰ ਮਹਿਲਾ ਨੂੰ ਦਿੱਤਾ ਜਾਏਗਾ, ਲੇਕਿਨ ਉਹਨਾਂ ਦਾ ਅੱਜ ਤੱਕ ਕੋਈ ਵਾਅਦਾ ਪੂਰਾ ਨਹੀਂ ਹੋਇਆ। ਤੇ ਉਹਨਾਂ ਨੇ ਨਸ਼ਾ ਮੁਕਤ ਪੰਜਾਬ ਕਿਹਾ ਸੀ ਤੇ ਨਸ਼ਾ ਮੁਕਤ ਪੰਜਾਬ ਹੋਣ ਦੀ ਬਜਾਏ ਤੇ ਨਸ਼ਾ ਹੋਰ ਵੱਧ ਗਿਆ। ਇਸ ਕਰਕੇ ਅਸੀਂ ਆਪਣੀਆਂ ਮਹਿਲਾਵਾਂ ਵੀ ਆਪਣੇ ਗਰੁੱਪ ਬਣਾ ਕੇ ਅਸੀਂ ਬੱਚਿਆਂ ਦੇ ਜੋ ਝੁੱਗੀ ਝੌਂਪੜੀਆਂ ਦੇ ਵਿੱਚ ਬੱਚੇ ਹਨ ਤੇ ਨਸ਼ਾ ਸੇਲ ਵੀ ਕਰਦੇ ਤੇ ਪਰਚੇਜ ਵੀ ਕਰਦੇ, ਅਸੀਂ ਉਹਨਾਂ ਨੂੰ ਸਿਰਫ ਅਸੀਂ ਉਹਨਾਂ ਨੂੰ ਥਾਣੇ ਨਹੀਂ ਪਹੁੰਚਾਉਂਦੇ, ਕਿਉਂਕਿ ਥਾਣੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਉੱਥੇ ਦੇਖਿਆ ਜਾਂਦਾ ਇਹ ਕਿ ਇਹ aap ਸਰਕਾਰ ਦਾ ਬੰਦਾ ਆਇਆ ਜਾਂ ਬੀਜੇਪੀ ਦਾ ਆਇਆ, ਲੇਕਿਨ ਅਸੀਂ ਇਨਸਾਫ ਦੇ ਤਰਾਜੂ ਦੇ ਵਿੱਚ ਹੈ, ਅਸੀਂ ਇਨਸਾਫ ਲੈ ਕੇ ਅੱਗੇ ਚੱਲਦੇ। ਅਸੀਂ ਜੋ ਵੀ ਕਿਸੇ ਨੂੰ ਵੀ ਲੈ ਕੇ ਜਾਂਦੇ, ਅਸੀਂ ਇਨਸਾਫ ਦੀ ਗੱਲ ਕਰਕੇ ਲੈ ਕੇ ਉਸ ਜੋ ਸ਼ਿਕਾਇਤ ਕਰਤਾ ਹੁੰਦਾ ਉਹਨਾਂ ਨੂੰ ਅਸੀਂ ਇਹ ਆਪਣਾ ਇਨਸਾਫ ਦਵਾ ਕੇ ਲੈ ਕੇ ਆਉਂਦੇ ਆਪਣੇ ਨਾਲ। ਲੇਕਿਨ ਸਾਡੀ ਉੱਥੇ ਵੀ ਕੋਈ ਸੁਣਵਾਈ ਨਹੀਂ ਹੁੰਦੀ ਹੈ। ਅਸੀਂ ਖੁਦ ਆਪਣੀ ਸੁਣਵਾਈ ਆਪਣੇ ਜ਼ੋਰ ਤੇ ਕਰਦੇ ਹੈ। ਜੋ ਨਸ਼ਾ ਹੈ ਉਹ ਅੱਜ ਇੰਨਾ ਵੱਧ ਗਿਆ ਪੰਜਾਬ ਦੇ ਵਿੱਚ, ਲੇਕਿਨ ਹਰ ਘਰ ਦੀ ਬੱਚੇ ਦੀ ਮਤ ਜਵਾਨੀ ਬਰਬਾਦ ਹੋ ਗਈ, ਉਹਦੇ ਨਾਲ ਮਾਤਾ ਪਿਤਾ ਦੀ ਮਾਤਾ ਪਿਤਾ ਉਹ ਤੋਂ ਵੱਧ ਬਰਬਾਦ ਹੋ ਗਏ।